Punjab Diary. ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਹੁਣੇ-ਹੁਣੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ ਕਿ Faridkot ਵਿੱਚ ਦੀ ਲੰਘਦੀਆਂ ਜੌੜੀਆਂ ਨਹਿਰਾਂ ਤੋਂ ਇੱਕ ਲੜਕੀ ਨੂੰ ਕੱਢਿਆ ਗਿਆ ਹੈ ਨਹਿਰ ਦੇ ਵਿੱਚੋਂ ਤੇ ਇਸ ਨੂੰ ਗੰਭੀਰ ਹਾਲਤ ਦੇ ਵਿੱਚ Faridkot ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਜਿਨ੍ਹਾਂ ਨੌਜਵਾਨਾਂ ਨੇ ਇਸ ਲੜਕੀ ਨੂੰ ਕੱਢਿਆ, ਉਹਨਾਂ ਨੇ ਦੱਸਣ ਅਨੁਸਾਰ ਉਹ Faridkot ਬਾਬਾ ਫਰੀਦ ਦੇ ਅੱਜ ਵੀਰਵਾਰ ਹੋਣ ਕਰਕੇ ਮੱਥਾ ਟੇਕਣ ਆਏ ਸੀ ਤੇ ਜਦੋਂ ਵਾਪਸ ਜਾ ਰਹੇ ਸੀ ਤਾਂ ਕੋਟਕਪੂਰੇ ਵਾਲੇ ਪੁਲ ਤੇ ਉਹਨਾਂ ਨੇ ਕਾਫੀ ਰਸ਼ ਦੇਖਿਆ ਤੇ ਰਸ਼ ਵੇਖ ਕੇ ਆਪਣੇ ਮੋਟਰਸਾਈਕਲ ਤੋਂ ਉਤਰੇ ਤਾਂ ਦੇਖਿਆ ਕਿ ਇੱਕ ਲੜਕੀ ਨੂੰ ਲੋਕ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਡੁੱਬ ਰਹੀ ਸੀ। ਤਾਂ ਇਹਨਾਂ ਨੇ ਤੁਰੰਤ ਉਹਨਾਂ ਦੀ ਮਦਦ ਦੇ ਨਾਲ ਇਸ ਲੜਕੀ ਨੂੰ ਬਚਾਇਆ ਤੇ ਤੁਰੰਤ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਸਿਵਲ ਹਸਪਤਾਲ ਦਾਖਲ ਕਰਾਇਆ, ਜਿੱਥੇ ਹੁਣ ਉਸ ਦਾ ਇਲਾਜ ਚੱਲ ਰਿਹਾ ਤੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾਂਦੀ ਹੈ। ਮੌਕੇ ਤੇ ਪੁਲਿਸ ਪਹੁੰਚ ਗਈ ਆ, ਕਾਰਵਾਈ ਕਰ ਰਹੀ ਆ ਤੇ ਇਹ ਵੀ ਪਤਾ ਲੱਗਾ ਹੈ ਕਿ ਇਸ ਲੜਕੀ ਦੀ ਪਹਿਚਾਣ ਹੋ ਗਈ ਆ, ਉਹ ਕੋਟਕਪੂਰਾ ਦੇ ਨਾਲ ਸੰਬੰਧਿਤ ਆ। ਇਸ ਦਾ ਇਲਾਜ ਕਰ ਰਹੇ ਡਾਕਟਰਾਂ ਨੇ ਦੱਸਿਆ ਕਿ ਉਸ ਦੇ ਪਰਿਵਾਰ ਨਾਲ ਗੱਲ ਹੋ ਗਈ ਆ, ਉਹਨਾਂ ਦੇ ਆਉਣ ਤੋਂ ਬਾਕੀ ਸਾਰੀ ਗੱਲਬਾਤ, ਉਸ ਦਾ ਕਾਰਨਾਂ ਦਾ ਪਤਾ ਲੱਗ ਸਕੇਗਾ। ਪਰ ਫਿਲਹਾਲ ਇੰਨੀ ਜਾਣਕਾਰੀ ਮਿਲੀ ਆ ਕਿ ਇਸ ਦੀ ਉਮਰ 18 ਤੋਂ 20 ਸਾਲ ਦੇ ਕਰੀਬ ਆ ਤੇ ਇਹ ਨਹਿਰ ਦੇ ਵਿੱਚ ਕਿਵੇਂ ਡਿੱਗੀ, ਇਸ ਨੇ ਖੁਦ ਛਾਲ ਮਾਰੀ ਜਾਂ ਇਹ ਨਹਿਰ ਦੇ ਵਿੱਚ ਕਿਸੇ ਕਾਰਨ ਡਿੱਗ ਪਈ, ਇਹ ਹਜੇ ਜਾਂਚ ਦਾ ਵਿਸ਼ਾ ਹੈ, ਪਤਾ ਕੀਤਾ ਜਾ ਰਿਹਾ ਹੈ ਤੇ ਇਹ ਉਸ ਦੇ ਪਰਿਵਾਰ ਦੇ ਆਉਣ ਤੋਂ ਬਾਅਦ ਸਾਰੀ ਜਾਣਕਾਰੀ ਮਿਲ ਸਕੇਗੀ।
ਮੇਰਾ ਨਾਮ ਗੁਰਮੀਤ ਹੈ ਜੀ।
ਗੁਰਮੀਤ, ਕੀ ਹੋਈ ਘਟਨਾ?
ਅਸੀਂ ਬਾਬਾ ਫਰੀਦ ਤੋਂ ਮੱਥਾ ਟੇਕ ਆ ਰਹੇ ਸੀਗੇ ਜੀ ਤੇ ਅਸੀਂ ਭੀੜ ਵੇਖੀ, ਅਸੀਂ ਬਾਈਕ ਭਜਾਇਆ। ਅਸੀਂ ਜਾ ਕੇ ਵੇਖਿਆ, ਉੱਥੇ ਨਹਿਰ 'ਚ ਇੱਕ ਲੜਕੀ ਡਿੱਗੀ ਪਈ ਸੀਗੀ, ਜੋ ਕਿ ਉਹਨਾਂ ਕੱਢ ਰਹੇ ਸੀਗੇ। ਅਸੀਂ ਗਏ, ਉੱਥੇ ਦੋ ਸੀਗੇ, ਉਹਨਾਂ ਨੇ ਕੱਢੀ। ਫਿਰ ਅਸੀਂ ਜਲਦੀ ਉਹਨਾਂ ਨੇ ਆਟੋ ਤੇ ਪਾਇਆ ਤੇ ਅਸੀਂ ਮੋਟਰਸਾਈਕਲ ਮੂਹਰੇ ਲਾ ਕੇ ਸਿਵਲ ਹਸਪਤਾਲ Faridkot ਲੈ ਕੇ ਆਏ ਆ। ਹੁਣ ਐਮਰਜੈਂਸੀ 'ਚ ਆ। ਹੁਣ ਵੇਖੋ।
ਇਹ ਇਹਨਾਂ ਬਾਬਾ ਫਰੀਦ ਮੱਥਾ ਟੇਕ ਕੇ ਆਈ ਜਾਂਦੇ ਸੀਗੇ ਜੀ। ਜਿਹੜੀ ਆਪਣੇ ਰਾਹ 'ਚ ਦੋ ਨਹਿਰਾਂ ਆਉਂਦੀਆਂ ਜੀ, ਜਿਹੜੀ ਉਰਲੀ ਛੋਟੀ ਨਹਿਰ ਹੈਗੀ, ਉਹ 'ਚ ਹੀ ਕੁੜੀ ਵੇਖੀ ਸੀ ਜੀ, ਡੁੱਬੀ ਜਾਂਦੀ ਸੀਗੀ ਤੇ ਦੋ ਤਿੰਨ ਜਣੇ ਰਲ ਕੇ ਉਹਨੂੰ ਕੱਢਿਆ ਸੀਗਾ ਜੀ। ਤੇ ਵਾਹਵਾ ਟਾਈਮ ਤਾਂ ਜੀ ਉਹਨੂੰ ਹੋਸ਼ ਨਹੀਂ ਆਇਆ ਜੀ। ਜਦ ਉਹਨਾਂ ਦਾ ਢਿੱਡ ਢੁੱਡ ਨੱਪਿਆ ਜੀ, ਫਿਰ ਉਹਨਾਂ ਨੂੰ ਹੌਲੀ ਹੌਲੀ ਹੋਸ਼ ਆਉਣ ਲੱਗਾ ਜੀ। ਫਿਰ ਨਾਲ ਦੇ ਆਟੋ ਕਰਾਇਆ ਉੱਥੇ ਜੀ, ਫਿਰ ਉਹਨਾਂ ਨੂੰ ਹਸਪਤਾਲ 'ਚ ਲਿਆਂਦਾ ਜੀ।
ਕਿੰਨੀ ਕੁ ਉਮਰ ਲੱਗਦੀ ਹੈ ਉਹਦੀ?
15 16 ਸਾਲ ਜੀ।
ਕਿਹੜੀ ਨਹਿਰ ਤੇ ਸੀ, ਕਿੱਥੇ, ਕਿਹੜੇ ਪੁਲ ਤੇ?
ਇੱਧਰ ਆਪਾਂ ਜਾਂਦੇ ਜਦੋਂ ਜੀ, ਜਿਹੜੀ ਦੋ ਨਹਿਰਾਂ ਆਉਂਦੀਆਂ ਜੀ, ਕੋਟਕਪੂਰੇ ਵਾਲਾ ਰੋਡ ਵਾਲਾ ਪੁੱਲ ਜੀ।
ਕਿੰਨਾ ਕੁ ਚਿਰ ਬਾਅਦ ਤੁਹਾਨੂੰ ਪਤਾ ਲੱਗਾ ਉਹਦੇ ਬਾਰੇ?
ਸਾਨੂੰ ਜੀ 15 20 ਮਿੰਟ।
ਨਾਲ ਦੀ ਨਾਲ ਕੱਢ ਲਿਆ ਫਿਰ ਉਹਨੂੰ?
ਹਾਂਜੀ।
ਤੇ ਹੁਣ ਕਿੱਥੇ ਦਾਖਲ ਕਰਾਇਆ ਫਿਰ ਉਹਨੂੰ?
ਹਾਂਜੀ, ਸਿਵਲ 'ਚ, ਸਰਕਾਰੀ 'ਚ ਜੀ।
मैं यहाँ पे फार्मासिस्ट विजय कुमार। यहाँ पे चार लड़के ई रिक्शा में से बच्ची को लेके आए हैं। इसकी हालत बहुत सीरियस थी। आते के साथ ही ट्रीटमेंट स्टार्ट होया गया। और जी इस लड़की की जो पहचान है वो कोटकपूरे से हुई हैगी है। नाम का तो अभी नहीं बता सकते, बाकी आते के साथ ही इसे ट्रीट करा गया हैगा। बाकी अब तबीयत में थोड़ा सुधार है इसकी। बाकी इसके जो गार्जियन साहब हैंगे वो अपना जैसा भी कुछ होगा वो देखें।
ਪਰਿਵਾਰ ਵਾਲਿਆਂ ਨਾਲ ਗੱਲ ਹੋ ਗਈ ਇਹਨਾਂ ਦੀ?
अब परिवार वालों ਨਾਲ इसकी ਗੱਲ ਹੋਈ ਹੈਗੀ ਹੈ।
वो कह रहे हैं कि अब आई जाने हैंगे।
ਕਿੰਨੀ ਕੁ ਉਮਰ ਆ ਤੇ ਕੀ ਸਥਿਤੀ ਹੈ ਇਸ ਵੇਲੇ ਦੀ?
लड़की 18 से 20 साल की समथिंग एज हैगी इसकी। और जी ये जो लेके आने वाले थे उन्होंने कहा है कि भाई ये में कूदी है या क्या हुआ है ये तो परमात्मा जानता है, इसके लिए आपा कुछ नहीं कह सकते।
ਅਬ ਹਾਲਾਤ ਕੈਸੇ?
अब हालात पहले के अकॉर्डिंग जो है थोड़ा सुधार है।